ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਹੀ ਕਹਿੰਦੀ ਸੀ ਵੀ ਮੇਰੀ ਉਹ ਲਾਸਟ ਵੀਡੀਓ ਸੀ ਜਿਹੜੀ ਮੈਂ ਪਹਿਲਾਂ ਪਾਈ ਹੈ, ਮੇਰਾ ਬੱਚਾ ਮਿਲਿਆ ਅੱਜ ਮੈਨੂੰ, ਤੇ ਐਮਐਲਏ ਸਾਹਿਬ ਵਾਲੀ ਪਾਈ ਸੀ। ਮੈਂ ਕਹਿੰਦੀ ਸੀ ਲਾਸਟ, ਉਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ। ਬਟ ਮੈਂ ਹੁਣ ਇਹ ਦੇਖੋ ਕਿੰਨੀ ਗੰਦੀ ਹਰਕਤ ਦੇਖ ਰਹੀ ਹਾਂ ਇਹਦੀ। ਇਹ ਹੈਰੀ ਸੇਠੀ ਨਹੀਂ, ਇਹ ਕੱਛੂ ਕੁੰਬਾ ਹੀ ਰਹੇਗਾ। ਹੈਲੋ, ਇਹਨੇ ਲਿਖਿਆ ਹਨੀ ਸੇਠੀ ਨੂੰ ਬਦਨਾਮ ਕਰਨ ਲਈ ਏਕਮ ਸੇਠੀ ਤੇ ਏਕਮ ਸੇਠੀ ਦੇ ਯਾਰ ਪ੍ਰਿੰਕਲ ਲੁਧਿਆਣਾ। ਉਹ ਹੁਣ ਤੂੰ ਇਹ ਗੱਲ ਸੁਣ ਲੈ, ਸਮਝ ਆਈ ਨਾ? ਯਾਰ ਨਹੀਂ, ਉਹ ਮੇਰਾ ਭਰਾ ਵੈ। ਇੰਨੀ ਗੱਲ ਤੂੰ ਸੁਣ ਲੈ ਕੱਛੂ ਕੁੰਬਿਆ, ਜਿੱਦਾਂ ਦਾ ਤੇਰਾ ਮੂੰਹ ਉਦਾਂ ਦੀ ਗੱਲ ਕਰਦਾ ਹੈ। ਯਾਰ ਨਹੀਂ, ਮੇਰਾ ਭਰਾ ਵੈ ਭਰਾ, ਤੇ ਮੈਂ ਉਹਦੀ ਭੈਣ ਆ। ਆਪਣੇ ਕਰੈਕਟਰਸ ਆਉਂਦੇ ਨਾ ਗਿਨੋ ਸਾਡੇ ਵਾਂਗੂ, ਸਾਡੇ ਨਹੀਂ ਏਦਾਂ ਦੇ ਕਰੈਕਟਰ ਜਿਵੇਂ ਤੁਹਾਡੇ ਹੈਗੇ ਐ। ਸਮਝ ਆਈ ਨਾ? 2 ਸਾਲ ਪਹਿਲਾਂ ਕੀ ਕੀਤਾ? ਮੇਰੇ ਨਾਲ ਹੱਥ ਪਾਇਆ, ਫਿਰ ਤੁਸੀਂ ਚੱਲ ਜਾਂਦੇ ਹੋ ਬੁੱਥਾ ਚੱਕ ਕੇ ਕਟਾਣਾ ਸਾਹਿਬ, ਝੂਠੀਆਂ ਸੂਆਂ ਚਕਵਾਈਆਂ ਤੂੰ। ਉਹ ਕੱਛੂ ਕੁੰਬੇ, ਬੰਦਾ ਬਣ ਜਾ ਬੰਦਾ, ਨਹੀਂ ਤਾਂ ਤੈਨੂੰ ਮਿੰਟ 'ਚ ਬਣਾ ਦੂੰਗੀ। ਸ਼ਰਮ ਨਹੀਂ ਆਂਦੀ? ਉਹਦੇ ਯਾਰ ਤੇ ਉਹ ਪ੍ਰਿੰਕਲ ਲੁਧਿਆਣਾ। ਕਹਿ ਕੇ ਵੇਖ ਤੂੰ ਪ੍ਰਿੰਕਲ ਨੂੰ ਕੁਛ, ਤੁਹਾਡੀਆਂ ਲੱਤਾਂ ਨਾ ਮਾਰ ਕੇ ਤੋੜ ਦਵਾਂ। ਅੱਜ ਲਾਸਟ ਕਹਿਤਾ, ਅੱਜ ਤੋਂ ਬਾਅਦ ਪ੍ਰਿੰਕਲ ਨੂੰ ਕੁਛ ਕਿਹਾ ਨਾ ਫੇਰ ਦੇਖੀ। ਜਦੋਂ ਤੁਸੀਂ ਘਰ ਵੀ ਬਕਵਾਸ ਕੀਤੀ ਹੈ, ਹੁਣ ਤੂੰ ਨੈਟ ਤੇ ਵੀ ਕਰਦਾ ਪਿਆ ਯਾਰ ਪ੍ਰਿੰਕਲ ਲੁਧਿਆਣਾ। ਯਾਰ ਤੁਹਾਡੇ ਵਾਂਗੂ ਨਹੀਂ ਅਸੀਂ ਬਣਾਉਂਦੇ। ਔਰ ਜਿੰਨਾ ਜਿੰਨਾ ਨੇ ਸ਼ੇਅਰ ਕੀਤੀ ਨਾ, ਕਾਕੂ ਸੇਠੀ ਸੁਣ ਲੈ ਫਿਰ, ਚੱਕੀ ਵਾਲਾ ਤੇਰਾ ਹੀ ਹੋਣਾ। ਸਮਝ ਆਈ ਨਾ? ਅਸੀਂ ਨਹੀਂ ਤੇਰੇ ਵਰਗੇ ਹੈਗੇ। ਤੂੰ ਹੀ ਚੱਕੀ ਵਾਲੇ ਨੂੰ ਪਿੱਛੋਂ ਬੁਲਾਉਂਦੀ ਹੈ। ਤੇਰੀਆਂ ਭੈਣਾਂ ਉਸ ਦਿਨ ਖਾਂਦੀਆਂ ਪਈਆਂ ਸੀ ਨਾ ਗਜਕ ਕੇ, ਤੇ ਤੂੰ ਕਹਿੰਦੀ ਪਈ ਸੀ ਤੇਰੀ ਮਾਂ ਨੇ ਉਹ ਕੀਤਾ ਹੋਇਆ ਹੈ, ਪਿਓ ਨੂੰ ਦਵਾਈਆਂ ਖਵਾ ਖਵਾ ਕੇ ਡਿਪਰੈਸ਼ਨ ਚ ਕੀਤਾ ਹੋਇਆ ਹੈ। ਸਾਨੂੰ ਕੀ ਹੈ? ਸਾਨੂੰ ਕੀ ਪਤਾ? ਤੂੰ ਪਾਪਾ ਵਿਆਹ ਤੋਂ ਚੰਗੇ ਭਲੇ ਘਰੇ ਆਏ ਸੀ, ਤੂੰ ਕੀ ਕਰਤਾ ਹੋਵੇ ਉਹ ਚੱਕੀ ਵਾਲੇ ਪਿੱਛੇ? ਪਾਪਾ ਤਾਂ ਚੰਗੇ ਭਲੇ ਸੀਗੇ, ਵਿਆਹ ਤੋਂ ਆਏ, ਗਲੀ 'ਚ ਤੁਰ ਕੇ ਆਏ ਪਿੱਛੋਂ ਸਾਰਾ। ਤੂੰ ਕੀ ਕਰਤਾ ਹੋਵੇ? ਫਿਰ ਸਾਨੂੰ ਬੁਲਾਉਣ ਆ ਗਈ, ਹੋਏ ਪਾਪਾ ਨੂੰ ਕੀ ਹੋ ਗਿਆ, ਪਾਪਾ ਨੂੰ ਕੀ ਹੋ ਗਿਆ। ਸਾਨੂੰ ਕੀ ਪਤਾ ਤੂੰ ਕੀ ਕਰਤਾ ਹੋਵੇ ਮੇਰੇ ਪਾਪਾ ਨੂੰ, ਮੇਰੇ ਫਾਦਰ ਇਨ ਲਾਅ ਨੂੰ। ਇੰਨੇ ਵਧੀਆ ਸੀਗੇ, ਉਹਨਾਂ ਤੋਂ ਹੀ ਖਾਰ ਖਾਂਦੀ ਸੀ। ਚੋਰਨੀ ਕਹਿੰਦੀ ਸੀ ਨਾ ਤੂੰ ਮੈਨੂੰ, ਹੁਣ ਸੁਣ, ਚੋਰਨੀ ਤੂੰ ਸੀ। ਮੈਨੂੰ ਮੇਰੇ ਪਾਪਾ ਕਹਿੰਦੇ ਹੁੰਦੇ ਸੀ, ਫਾਦਰ ਇਨ ਲਾਅ ਮੇਰੇ ਲੋਕਰ 'ਚ ਪੈਸੇ ਰਖਵਾਉਂਦੇ ਸੀ, ਜਿੰਨੇ ਵੀ ਕਮਾ ਕੇ ਲੈ ਕੇ ਆਉਂਦੇ ਸੀ। ਤੂੰ ਸੜਦੀ ਸੀ, ਤੂੰ ਕਹਿੰਦੀ ਹੁੰਦੀ ਸੀ ਉਹਦੇ ਕੋਲ ਕਿਉਂ ਰੱਖਦੇ ਹੋ, ਉਹਦੇ ਕੋਲ ਕਿਉਂ ਰੱਖਦੇ ਹੋ? ਆਪ ਕਹਿੰਦੇ ਸੀ, ਕਹਿੰਦੇ ਉਹਨੂੰ ਪੈਸੇ ਨਾ ਦੇਈ, ਉਹਨੂੰ ਪੈਸੇ ਨਾ ਦੇਈ, ਉਹਨੂੰ ਦਿਖਾਈ ਵੀ ਨਾ, ਉਹਨੂੰ ਦੱਸੀ ਵੀ ਨਾ ਆਪਣੀ ਸੱਸ ਨੂੰ, ਚੋਰੀ ਕਰਦੀ ਹੈ ਮੇਰੇ ਕੁੜਤੇ ਚੋਂ ਪੈਸੇ। ਤੂੰ ਮੈਨੂੰ ਉਸ ਦਿਨ ਸਾਰਿਆਂ ਸਾਹਮਣੇ ਚੋਰਨੀ ਚੋਰਨੀ ਮੇਰੇ ਮਾਮੇ ਤੋਂ ਕਵਾਇਆ। ਉਹ ਤੇਰਾ ਘਰ ਵਾਲਾ ਹੀ ਕਹਿੰਦਾ ਹੁੰਦਾ ਸੀ, ਤੂੰ ਇਹ ਮੇਰੀ ਜਨਾਨੀ ਚੋਰ ਹੈ, ਉਹ ਮੈਨੂੰ ਪੈਸੇ ਫੜਾਉਂਦਾ ਸੀ, ਪੂਰੇ ਦੋਰਾਹੇ ਨੂੰ ਪਤਾ ਹੈ। ਆਈ ਸਮਝ? ਤੂੰ ਮੇਰੀ ਮਾਂ ਨੂੰ ਕਹਿੰਦੀ ਸੀ ਨਾ ਸਾਰਿਆਂ ਸਾਹਮਣੇ, ਤੇਰੀਆਂ ਉਹ ਭੈਣਾਂ ਕਹਿੰਦੀਆਂ ਸੀਗੀਆਂ, ਮੇਰੀ ਮਾਮੀ ਕਹਿੰਦੀ ਸੀ ਤੇਰੀ ਮਾਂ ਨੇ ਡਿਪਰੈਸ਼ਨ 'ਚ ਕੀਤਾ ਹੋਇਆ ਹੈ ਆਪਣਾ ਘਰ ਵਾਲਾ, ਐਦਾਂ ਖਸਮ ਬਾਹਰ ਬਣਾਏ ਹੋਏ ਹੈ। ਤੂੰ ਜਿਹੜਾ ਚੱਕੀ ਵਾਲਾ ਬਣਾਇਆ ਹੋਇਆ ਹੈ, ਤੂੰ ਆਪਣੇ ਘਰ ਵਾਲੇ ਨੂੰ ਮਾਰਿਆ ਹੈ। ਅੱਜ ਸੁਣ ਲੈ, ਚੰਗੇ ਭਲੇ ਉਹ ਆਏ ਸੀਗੇ, ਤੂੰ ਮੇਰੀ ਮਾਂ ਨੂੰ ਬਦਨਾਮ ਕਰੇਗੀ ਸਾਰਿਆਂ ਸਾਹਮਣੇ, ਚੋਰ ਕਹਿੰਦੀ ਹੈ। ਚੋਰਨੀ ਤਾਂ ਤੂੰ ਸੀਗੀ। ਤੂੰ ਮੈਨੂੰ ਚੋਰ ਕਿਹਾ ਸੀ ਨਾ, ਚੋਰਨੀ ਤੂੰ ਹੈ, ਜਿਹੜਾ ਤੇਰਾ ਘਰ ਵਾਲੇ ਤੈਨੂੰ ਪੈਸੇ ਨਹੀਂ ਫੜਾ ਕੇ ਰਾਜੀ ਸੀ, ਉਹ ਮੈਨੂੰ ਦਿੰਦਾ ਹੁੰਦਾ ਸੀ।
ਸ਼ੇਅਰ ਕਰਦੀ ਪਈ ਹੈ। ਹੁਣ ਵੀ ਸੁਣ ਲਓ, ਯਾਰ ਨਹੀਂ ਹੈ ਉਹ, ਮੇਰਾ ਭਰਾ ਵੈ, ਅਸੀਂ ਇਕੱਠੇ ਰਹਿੰਦੇ ਹਾਂ ਹੁਣ, ਸਮਝ ਆਈ ਨਾ? ਹੁਣ ਵੀ ਉਹਨਾਂ ਦੇ ਘਰੋਂ ਆਈ ਹਾਂ ਮੈਂ, ਰੋਟੀ ਪਾਣੀ ਖਾ ਕੇ ਆਈ ਹਾਂ। ਉਹਦੀ ਮੰਮੀ ਪਾਪਾ ਇੰਨੀ ਰਿਸਪੈਕਟ ਕਰਦੇ ਆ, ਮੇਰਾ ਮਾਮਾ ਮਾਮੀ ਹੈ। ਤੁਹਾਡਾ ਕੀ ਹੈ? ਤੁਸੀਂ ਤਾਂ ਕਿਸੇ ਨਾਲ ਖਾਣਾ ਵੀ ਨਹੀਂ ਆਂਦਾ। ਜਿਹੜੇ ਉਹ ਹਨੀ ਸੇਠੀ ਕਹਿ ਰਿਹਾ ਨਾ ਰਿਸ਼ਤੇਦਾਰ 'ਚ ਨਹੀਂ ਜਾਂਦੀ, ਹੁਣ ਸੁਣ ਲੈ, ਤੇਰੀ ਮਾਂ ਹੀ ਨਹੀਂ ਜਾਣ ਦਿੰਦੀ, ਕੋਈ ਉਹਨਾਂ ਨੂੰ ਬਦਨਾਮ ਕਰਦੀ ਹੈ। ਜਿਹੜੇ ਵਿਚਾਰੇ ਘਰ ਆ ਕੇ ਫੈਸਲੇ ਕਰਾ ਕੇ ਜਾਂਦੇ ਐ, ਉਹ ਬਿੱਟੂ ਤਾਇਆ ਜੀ ਜਿਹੜੇ ਵੀ ਆਂਦੇ ਹੁੰਦੇ ਐ, ਉਹਨਾਂ ਨੂੰ ਹੀ ਕਹਿ ਦਿੰਦੀ ਹੈ ਸਾਨੂੰ ਭੰਡਦੇ ਐ ਬਾਜ਼ਾਰਾਂ 'ਚ। ਤੁਸੀਂ ਉਹਨਾਂ ਦੇ ਹੀ ਨਹੀਂ ਸਕੇ, ਫਿਰ ਪਰਸੋਂ ਕਿਉਂ ਉਹਨਾਂ ਨੂੰ ਬੁਲਾਇਆ ਸੀਗਾ? ਕਾਹਦੇ ਲਈ ਉਹਨਾਂ ਨੂੰ ਬੁਲਾਇਆ ਸੀ ਪਰਸੋਂ? ਭੰਡਦੇ ਹੋ ਉਹਨਾਂ ਨੂੰ, ਉਹਨਾਂ ਦੇ ਮੂੰਹ ਤੇ ਮਿੱਠੇ ਬਣ ਜਾਂਦੇ ਹੋ, ਉਹਨਾਂ ਨੂੰ ਹੀ ਭੰਡਦੇ ਹੋ। ਕੋਈ ਗੱਲ ਨਹੀਂ ਜੇ ਉਸ ਦਿਨ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਵਾਹਿਗੁਰੂ ਜੀ ਸਾਥ ਦੇਣਗੇ। ਬਟ ਇਹ ਯਾਰ ਯੂਰ ਨਾ ਬੰਦ ਕਰ ਦੇ, ਯਾਰ ਤੁਹਾਡੇ ਐ। ਇਹ ਕੱਛੂ ਕੁੰਬਿਆ, ਤੈਨੂੰ ਦੱਸਤਾ ਹੈ, ਤੇਰੀ ਰੇਲ ਬਣਾਉਂਗੀ ਐਸੀ। ਹੁਣ ਦੇਖੀ ਤੂੰ ਬਚ ਕੇ ਰਹੀਂ ਹੁਣ, ਜਿਹੜਾ ਤੂੰ ਯਾਰ ਯੂਰ ਬਣਾਉਂਦਾ ਹੈ। ਔਰ ਜਿਹੜੀ ਇਹ ਫੋਟੋ ਹੈ ਗੋਪੀ ਦੀ ਵੀਡੀਓ ਬਣਵਾਈ ਹੋਈ ਹੈ ਨਾ, ਇਹ 4-5 ਮਹੀਨੇ ਪਹਿਲਾਂ ਉਹਨੂੰ ਵਿਚਾਰੇ ਨੂੰ ਕੁੱਟ ਵੀ ਪਵਾਈ ਇਹਨਾਂ ਨੇ। ਇਹਨਾਂ ਨੇ ਜ਼ਬਰਦਸਤੀ ਵੀਡੀਓ ਬਣਵਾਈ ਸੀ, ਤੂੰ ਇੱਕ ਵੀਡੀਓ ਬਣਾ ਦੇ ਸਿਰਫ ਮੇਰੀ ਘਰ ਵਾਲੀ ਪਿੱਛੇ, ਵੀ ਉਹ ਮੈਨੂੰ, ਸਾਡੇ ਲੜਾਈ ਹੁੰਦੀ ਹੈ ਰੋਜ਼, ਉਹਨੂੰ ਦਿਖਾਣੀ ਹੈ ਵੀਡੀਓ। ਅੱਜ ਤੁਸੀਂ ਉਹੀ ਮਿਸਯੂਜ਼ ਕਰਤੀ ਉਹਦੀ ਵੀਡੀਓ, ਉਹਦੇ ਤੋਂ ਜ਼ਬਰਦਸਤੀ ਬਣਵਾਈ ਹੋਈ ਹੈ। ਸਾਫ਼ ਪਤਾ ਚੱਲਦਾ ਪਿਆ ਵਿਚਾਰਾ ਬੋਲਦਾ ਕਿੱਦਾਂ ਪਿਆ। ਜ਼ਬਰਦਸਤੀ ਵੀਡੀਓ ਬਣਵਾਈ ਹੋਈ ਹੈ। ਉਹ ਵੀ ਛੱਡੋ ਤੁਸੀਂ, ਉੱਤੇ ਕੀ ਜਿਹੜੇ ਯਾਰ ਜੂਰ ਲਿਖੇ ਆ ਨਾ, ਹੁਣ ਮੈਂ ਦੱਸੂਗੀ ਤੁਹਾਨੂੰ। ਇਹ ਜਿਹੜੇ ਸ਼ੇਅਰ ਸ਼ੂਰ ਕਰਦੇ ਪਏ ਹੋ ਨਾ, ਇਹ ਸਾਰੇ ਬਚ ਕੇ ਰਹੀਓ, ਤੁਹਾਨੂੰ ਥਾਣੇ ਉਹ ਕਿੱਦਾਂ ਕੁਟਵਾਉਂਦੀ। ਬਦਤਮੀਜ਼ ਲੋਕ।